ਅੱਜ ਮੈਂ ਇਹ ਨਹੀਂ ਕਹਿੰਦੀ ਕਿ ਮੈਂ ਸਰਬਜੀਤ ਨੂੰ ਸਮਰਥਨ ਦੇਣ ਆਈ ਹਾਂ, ਮੈਂ ਤੁਹਾਡਾ ਸਮਰਥਨ ਲੈਣ ਆਈ ਹਾਂ। ਕਿਉਂਕਿ ਟਾਈਮ ਦੀ ਸ਼ਾਰਟੇਜ ਕਰਕੇ ਮੈਂ ਤੁਹਾਨੂੰ ਬੇਨਤੀ ਕਰਦੀ ਹਾਂ ਕਿ ਇਹ ਜੰਗ ਨੇਕੀ ਤੇ ਬਦੀ ਦੀ ਹੈ। ਆਪਾਂ ਇਸ ਜੰਗ ਨੂੰ ਹਰ ਹਾਲਤ 'ਚ ਜਿੱਤਣਾ। ਇਹ ਅਣਖਾਂ ਦੀ ਲੜਾਈ ਹੈ, ਇਹ ਗਲੀਆਂ ਨਾਲੀਆਂ ਦੀ ਲੜਾਈ ਨਹੀਂ ਹੈ। ਇਹ ਅਣਖ ਤੇ ਇੱਜ਼ਤ ਤੇ ਗੈਰਤ ਦੀ ਲੜਾਈ ਹੈ। ਆਪਣੇ ਇੱਕ ਪਾਸੇ ਜਿਹੜੇ ਕਲਾਕਾਰ ਖੜੇ ਆ, ਆਪਾਂ ਕਲਾਕਾਰਾਂ ਤੋਂ ਕੀ ਲੈਣਾ? ਆਪਾਂ ਨੂੰ ਜਿਹੜੀ ਇੱਜ਼ਤ ਮਾਣ ਜਿਹੜਾ ਇਸ ਕੌਮ ਨੂੰ ਦਿੱਤਾ ਹੈ, ਉਹ ਭਾਈ ਬੇਅੰਤ ਸਿੰਘ ਨੇ ਦਿੱਤਾ ਹੈ, ਸਤਵੰਤ ਸਿੰਘ ਨੇ ਦਿੱਤਾ ਹੈ, ਹੋਰ ਯੋਧਿਆਂ ਨੇ ਦਿੱਤਾ ਹੈ। ਸਾਨੂੰ ਉਹਨਾਂ ਦੇ ਮਾਣ ਸਨਮਾਨ ਦੇ ਵਿੱਚ ਇੱਕ ਪਲੇਟਫਾਰਮ ਤੇ ਇਕੱਠੇ ਹੋ ਕੇ ਭਾਈ ਸਰਬਜੀਤ ਸਿੰਘ ਨੂੰ ਤੇ ਭਾਈ ਅੰਮ੍ਰਿਤਪਾਲ ਸਿੰਘ ਨੂੰ ਆਪਣੀ ਹਮਾਇਤ ਹੀ ਨਹੀਂ ਦੇਣੀ, ਆਪਣੀ ਹਰ ਤਰ੍ਹਾਂ ਦੀ ਹਿੰਮਤ ਕਰਨੀ ਹੈ। ਇੱਕ ਇੱਕ ਵੋਟ ਨੂੰ ਕਈ ਕਈ ਵੋਟਾਂ ਤੁਸੀਂ ਭੁਗਤਾਉਣੀਆਂ। ਮੇਰੀ ਇਹੋ ਹੀ ਬੇਨਤੀ ਹੈ ਕਿ ਆਪਾਂ ਇਸ ਗੱਲ ਪਿੱਛੇ ਨਹੀਂ ਰਹਿਣਾ। ਨਿਬੇੜਾ ਵੀ ਕਰ ਦੇਣਾ ਹੁਣ ਪੰਥ ਅਸਲੀ ਕਿਹੜਾ ਤੇ ਨਕਲੀ ਕਿਹੜਾ। ਇਹ ਵੀ ਇੱਕ ਬਹੁਤ ਵੱਡਾ ਚੈਲੰਜ ਹੈ ਸਾਨੂੰ। ਬਸ ਮੈਨੂੰ ਇੰਨਾ ਹੀ ਦੱਸ ਦਿਓ ਵੀ ਵੋਟਾਂ ਖੁੱਲ੍ਹ ਕੇ ਪਾਓਗੇ? ਮਾਹੌਲ ਬਦਲ ਰਿਹਾ ਹੈ, ਪੰਜਾਬ ਦਾ ਮਾਹੌਲ ਬਦਲ ਰਿਹਾ ਹੈ, ਸਿਆਸਤ ਬਦਲ ਰਹੀ ਹੈ। ਇਹ ਤੋਂ